ਕੀ ਨਾਮ ਕੀ ਤੁਹਾਡਾ ਮੇਰਾ ਨਾਂ ਜੀ ਡਾਕਟਰ ਜਸਮੀਤ ਸਿੰਘ ਹੈ ਜੀ ਡਾਕਟਰ ਸਾਹਿਬ ਕੀ ਘਟਨਾ ਕਰਤੀ ਹੈ ਅਸਲ ਦੇ ਵਿੱਚ ਨਾ ਜੀ ਮੈਂ ਦੀਪ ਆਯੁਰਵੇਦ ਕਲੀਨਿਕ ਇੱਥੇ 10 ਸਾਲ ਤੋਂ ਚਲਾ ਰਿਹਾ ਤੇ ਪਿਛਲੇ ਰਾਤ ਜਦੋਂ ਮੈਂ ਇਤੋਂ ਰਾਤ ਕਲੀਨਿਕ ਤੇ ਗਿਆ ਹੈਗਾ ਮੈਂ ਪ੍ਰੋਪਰ ਸ਼ਟਰ ਵਗੈਰਾ ਲਾ ਕੇ ਸਵੇਰੇ 6:30 ਵਜੇ ਮੈਨੂੰ ਇੱਕ ਨਾਲ ਦੀ ਗਲੀ ਦੇ ਵਿੱਚ ਮੇਰੇ ਦੋਸਤ ਨੇ ਮੇਰੇ ਪੇਸ਼ੈਂਟ ਵੀ ਨੇ ਉਹ ਕਿਤੇ ਸੈਰ ਕਰ ਰਹੇ ਸੀਗੇ ਆਪਣੇ ਡੌਗ ਦੇ ਨਾਲ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸਵੇਰੇ ਕਿ ਤੁਹਾਡਾ ਸ਼ਟਰ ਜਿਹੜਾ ਉਹ ਖੁੱਲਿਆ ਹੋਇਆ ਤੇ ਗੇਟ ਵੀ ਟੁੱਟਿਆ ਹੋਇਆ ਅੰਦਰੋਂ ਤੇ ਤੁਸੀਂ ਆ ਕੇ ਚੈੱਕ ਕਰੋ ਜਦੋਂ ਮੈਂ ਸਵੇਰੇ ਆ ਕੇ ਜਦੋਂ ਚਾਬੀ ਨਾਲ ਦੂਜਾ ਦੋ ਸ਼ਟਰ ਦੂਜਾ ਸ਼ਟਰ ਖੋਲਿਆ ਤੇ ਦੇਖਿਆ ਅੰਦਰ ਸਾਰਾ ਸਮਾਨ ਖੁਰਦਪੁਰ ਦਿੱਤੇ ਹੇਲਿਆ ਸਾਰਾ ਖਿਲਾਰਾ ਪਿਆ ਹੋਇਆ ਸੀਗਾ ਤੇ ਇੱਕ ਸਾਡਾ ਜਿਹੜਾ ਕਲੀਨਿਕ ਦਾ ਫੋਨ ਹੁੰਦਾ ਜਿਹੜਾ ਇੱਥੇ ਸਟਾਫ ਦੇ ਲਈ ਹੁੰਦਾ ਉਹ ਵੀ ਇਥੋਂ ਗਾਇਬ ਸੀ ਤੇ ਜਿਹੜਾ ਸਾਡਾ ਡਰਾਅਰ ਹੈਗਾ ਉਹਦੇ ਵਿੱਚ ਕੈਸ਼ ਸੀਗਾ ਉਹ ਵੀ ਸਾਨੂੰ ਇਥੋਂ ਨਹੀਂ ਮਿਲਿਆ ਤੇ ਹੋਰ ਦਵਾਈਆਂ ਦਾ ਤਾਂ ਚਲੋ ਸਾਨੂੰ ਕੋਈ ਹਿਸਾਬ ਨਹੀਂ ਹੁੰਦਾ ਪਰ ਇੱਕ ਫੋਰਸਫੁੱਲ ਐਕਸ਼ਨ ਹੋਇਆ ਜਿਹਦੇ ਨਾਲ ਇੱਥੇ ਕਾਫੀ ਮਤਲਬ ਖਲਾਰਾ ਤੇ ਤੋੜਪਾਨ ਕੀਤੀ ਗਈ ਹੈ ਜੀ ਅੰਦਾਜ਼ਾ ਕਿੰਨਾ ਦਾ ਨੁਕਸਾਨ ਹੈ ਅੰਦਾਜ਼ਾ ਜੀ ਦੇਖੋ ਓਨੈਸਟਲੀ ਦੱਸਾਂ ਤੇ ਮੈਂ ਕੈਸ਼ ਕੋਈ 5-7000 ਦੇ ਕਰੀਬ ਕੋਈ ਕੈਸ਼ ਹੋਊਗਾ ਜੀ ਇੱਕ ਸੈਲਫੋਨ ਸੀਗਾ ਤੇ ਹੋਰ ਦਵਾਈਆਂ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕੋਈ ਸਾਨੂੰ ਵੀ ਕਾਊਂਟਿੰਗ ਚ ਨਹੀਂ ਹੁੰਦੀ ਆ ਕਈ ਵਾਰੀ ਹਾਂਜੀ ਸਵੇਰੇ ਅਸੀਂ ਲਗਭਗ ਜਦੋਂ ਮੈਂ ਸਾਡੇ ਕਿਛੇ ਆਇਆ ਤੇ 7 ਵਜੇ ਫਿਰ ਮੈਂ ਜਿਹੜੀ ਆਨਲਾਈਨ 112 ਨੰਬਰ ਤੇ ਕੀਤੀ ਸੀ ਬਾਅਦ ਵਿੱਚ ਮੁੰਸ਼ੀ ਸਾਹਿਬ ਆਏ ਸੀਗੇ ਇਸ ਸਿਟੀ ਥਾਣੇ ਤੋਂ ਜੀ ਉਹ ਸਾਰਾ ਇੱਕ ਵਾਰੀ ਮੌਇਨਾ ਕਰਕੇ ਤੇ ਚਲੇ ਗਏ ਨੇ ਜੀ ਮੰਗ ਕੀ ਕਰਦੇ ਹੋ ਮੰਗ ਇਹ ਤਾਂ ਜੀ ਦੇਖੋ ਅਸੀਂ ਆਪਣੇ ਵੱਲੋਂ ਸੀਸੀਟੀਵੀ ਲਾਏ ਹੋਏ ਆ ਅਸੀਂ ਆਪਣੇ ਵੱਲੋਂ ਸਾਰੀਆਂ ਚੀਜ਼ਾਂ ਇਕਵਿਪਟ ਕੀਤੀਆਂ ਹੋਈਆਂ ਸਭ ਕੁਝ ਆਪਦੀਆਂ ਚੀਜ਼ਾਂ ਨੂੰ ਸੇਫਲੀ ਛੱਡ ਕੇ ਜਾਣੇ ਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈਗੀ ਦੇਖੋ ਅਸੀਂ ਵੀ ਟੈਕਸ ਪੇਅਰ ਹੈਗੇ ਆ ਸਰਕਾਰ ਨੂੰ ਅਸੀਂ ਵੀ ਟੈਕਸ ਦਿੰਦੇ ਆ ਅਸੀਂ ਬਰਾਬਰ ਦੇ ਨਾਗਰਿਕਾਂ ਤੇ ਪਰ ਸਾਨੂੰ ਸਾਡੀ ਚਾਹ ਜੇ ਅਸੀਂ ਦਿਨ ਵੇਲੇ ਕੰਮ ਕਰਨਾ ਚਾਹੁੰਦੇ ਦੀ ਨੀਂਦ ਨਹੀਂ ਸੌ ਸਕਦੇ ਤਾਂ ਫਿਰ ਸਾਨੂੰ ਫਾਇਦਾ ਹੀ ਕੀ ਹੈ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਲਈ ਧਿਆਨ ਰੱਖਣਾ ਚਾਹੀਦਾ ਤੇ ਪ੍ਰੋਪਰ ਨਾਈਟ ਸ਼ਿਫਟ ਦੇ ਵਿੱਚ ਕਸ਼ਤ ਵਗੈਰਾ ਹੋਣੀ ਚਾਹੀਦੀ ਹੈ ਜਿਸ ਦੇ ਨਾਲ ਇਹੋ ਜਿਹੇ ਅਨਸਰ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਸਰਦਰ ਜੀ ਪੂਰੇ ਤੋਂ ਲਗਾਤਾਰ ਹੀ ਕੋਈ ਫਰੰਦਰੋਜ ਇਹ ਜਿਹੇ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ ਹਾਂਜੀ ਦੇਖੋ ਜੀ ਮੈਂ ਦੂਰ ਨਾ ਜਾਵਾਂ ਮੇਰੇ ਆਪਣੇ ਨਾਲ ਹੀ ਇਹ ਪੰਜਵੀਂ ਘਟਨਾ ਜੀ ਕਦੇ ਮੇਰਾ ਕੋਈ ਵੀ ਕੁਝ ਨਾ ਕੁਝ ਮੈਂ 5 ਸਾਲਾਂ ਦੇ ਵਿੱਚ ਦੇਖਿਆ ਤੇ 5 ਸਾਲ ਪਹਿਲਾਂ ਵੀ ਇੱਕ ਵਾਰੀ ਚੋਰੀ ਹੋ ਚੁੱਕੀ ਆ ਮੈਂ ਉਹਨੂੰ ਹੋਰ ਜ਼ਿਆਦਾ ਸਿਕਿਉਰ ਕੀਤਾ ਤੇ ਪਰ ਫਿਰ ਮੈਨੂੰ ਕੀ ਫਾਇਦਾ ਜੀ ਉਹਨਾਂ ਦੇ ਹੌਸਲੇ ਨੇ ਬੁਲੰਦ ਹੈ ਜੀ ਜਿਹਦੇ ਨਾਲ ਉਹ ਉਹਨਾਂ ਨੂੰ ਕਿਸੇ ਚੀਜ਼ ਦਾ ਫਰਕ ਹੀ ਨਹੀਂ ਪੈਂਦਾ ਕਿਸੇ ਚੀਜ਼ ਦਾ ਕੋਈ ਡਰ ਜਪ ਹੈ ਨਹੀਂ ਹੈਗਾ ਜ਼ਰੂਰੀ ਹੈ ਜੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਅੰਸਰਾਂ ਨੂੰ ਕਾਬੂ ਪਾਉਣਾ ਤੇ ਜੇ ਕੋਈ ਆਪਾਂ ਕਹਿ ਦਿੰਦੇ ਆ ਕਿ ਜੇ ਕੋਈ ਨਸ਼ੇ ਦੀ ਲਾਤ ਹੈ ਤਾਂ ਉਹਦਾ ਇਲਾਜ ਕਰਾਉਣਾ ਸਰਕਾਰ ਨੂੰ ਇਸ ਦੇ ਉੱਤੇ ਜ਼ਰੂਰ ਕੁਝ ਨਾ ਕੁਝ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਸਮਾਜ ਦਾ ਸਦਾਰ ਹੋ ਚੁਕੇ ਇਹਦਾ ਇਹਦੇ ਨਾਲ ਸਾਡੀ ਕਿਸੇ ਦੀ ਵੀ ਤਰੱਕੀ ਨਹੀਂ ਹੋ ਸਕਦਾ